ਡਬਲ ਟੱਚ ਆਹ ਨੰਬਰ ਕਿਹੜੇ ਜ਼ੀਰਕਪੁਰੀਆ ਗੁਰਦੀਪ ਦੀ ਟੀਮ ਤੋਂ ਜੋੜ ਦਿੱਤਾ।
ਤੇ ਮੈਚ ਜਿਹੜਾ ਸਮਾਪਤ ਹੋ ਗਿਆ ਹੈ, ਛਪਾਰ ਦੀ ਟੀਮ ਫਸਟ ਹੈ, ਧੁੱਪ ਸੈਕਿੰਡ ਹੈ। ਦੋਨੇ ਟੀਮਾਂ ਦਾ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਓ, ਪੈਸੇ ਲੈ ਜਾਓ। ਸਾਡੇ ਜੋਬਨਪ੍ਰੀਤ ਪੋਤਰਾ ਬਲਵੀਰ ਸਿੰਘ ਬੈਟਰੇਟਰ ਬੈਟ ਜਾਫੀਆਂ ਲਈ ਗਿਆਰਾਂ ਗਿਆਰਾਂ ਸੌ ਰੁਪਈਆ ਉਹਨਾਂ ਨੇ ਪਾ ਦਿੱਤਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਨੋਟ ਕਰੋ, ਛਪਾਰ ਦੀ ਟੀਮ ਜਿਹੜੀ ਫਸਟ ਹੈ, ਕੁੱਪ ਖੁਰਦ ਸੈਕਿੰਡ ਹੈ।
ਮੈਂ ਕਿਹਾ ਹੈਲੋ, ਮੈਂ ਕਿ ਤੁਹਾਡਾ ਆ ਕੋਈ ਸਾਥੀ ਖਿਡਾਰੀ ਭੇਜੋ, ਪੈਸੇ ਲੈ ਜਾਓ ਉਰੋਂ ਆ ਕੇ। ਬਾਕੀ ਉਸ ਬਾਰ ਵਾਲੇ ਨੂੰ ਮਾਪੀ ਦੇ ਦੂਗਾ ਪੈਸੇ, ਉਹਦੇ ਕੋਲ ਨਿੰਮੇ ਕੋਲ ਨੇ ਪੈਸੇ।
ਹਾਂਜੀ, ਹੈਲੋ, ਆ ਬੈਸਟ ਸੁਣ ਲਓ ਜੀ, ਬੈਸਟ ਸੁਣੋ। ਛਪਾਰ ਵਾਲੇ ਸ਼ੈਲੀ ਨੇ ਸੱਤ ਕਬੱਡੀਆਂ ਪਾ ਕੇ ਪੰਜ ਨੰਬਰ ਲਏ ਹੈ। ਸ਼ੈਲੀ ਛਪਾਰ ਵਾਲਾ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਢੋਡਿਆਂ ਵਾਲੇ ਬਿੱਲੇ ਨੇ ਤਿੰਨ ਟੱਚ ਲੈ ਕੇ ਤਿੰਨੇ ਜੱਫੇ ਲਾਏ ਹੈ। ਬਿੱਲਾ ਢੋਡਿਆਂ ਵਾਲਾ ਅੱਜ ਦੇ ਕੱਪ ਦਾ ਬੈਸਟ ਜਾਫੀ ਹੈ। ਟੀਮ ਦੀ ਸਹਿਮਤੀ ਦੇ ਨਾਲ ਕਲਵੀਰਾ ਸਾਂਝੇ ਤੌਰ ਤੇ ਬੈਸਟ ਜਾਫੀ ਹੈ। ਕਹਿੰਦੇ ਸ਼ੈਲੀ ਨੇ ਸੱਤ ਕਬੱਡੀਆਂ ਪਾਈਆਂ ਤੇ ਪੰਜ ਨੰਬਰ ਲਏ ਆ, ਬੈਸਟ ਰੇਡਰ ਬਣੇ ਹੈ। ਔਰ ਬਿੱਲਾ ਢੋਡਿਆਂ ਵਾਲਾ ਤਿੰਨ ਟੱਚ ਤਿੰਨ ਜੱਫੇ ਔਰ ਟੀਮ ਦੀ ਸਹਿਮਤੀ ਦੇ ਨਾਲ ਕਲਵੀਰਾ ਛਪਾਰ ਵਾਲਾ ਸਾਂਝੇ ਤੌਰ ਤੇ ਬੈਸਟ ਬਣਿਆ। ਬਹੁਤ ਬਹੁਤ ਮੁਬਾਰਕਾਂ।